ਜਮ ਹੋਂ ਮ ਜਮਰਾਜ ਹੋਂ ਯਮ ਹੈ ਹਮ ਜਮਦੂਤ ਅਰੇ ਆਓ ਹਾਂਜੀ ਬਾਬਾ ਜੀ ਤੁਸੀਂ ਮੈਨੂੰ ਆਵਾਜ਼ ਲਗਾਈ ਹਾਂ ਭਾਈ ਆ ਫੜ ਫੋਟੋ ਆ ਬੀਬਾ ਦੀ ਅਜ ਮ੍ਰਿਤੂ ਦੀ ਤਰੀਕ ਆਈ ਧਰਤੀ ਤੇ ਜਾ ਕੇ ਇਹ ਬੀਬਾ ਨੂੰ ਲੈ ਕੇ ਆ ਤੂੰ ਭਾਈ ਦੋ ਮਿੰਟ ਦੋ ਮੈਨੂੰ ਉਹ ਬੀਬਾ ਨੂੰ 1 ਮਿੰਟ ਵਿੱਚ ਫੜ ਕੇ ਤੁਹਾਨੂੰ ਤੁਹਾਡੇ ਕੋਲ ਲਿਆਇਆ ਲਈ ਆਤੀ ਮੂਲਮ ਕਾ ਕੇ ਤੁਰਿਆ ਉਹਨਾ ਭਾਈ ਜਿਹਨੂੰ ਤੈਨੂੰ ਲੈਣ ਭੇਜਿਆ ਨਾਲ ਤੇਰੇ ਨਹੀਂ ਆਈ ਜੀ ਜਿੱਥੇ ਤੁਸੀਂ ਭੇਜਿਆ ਸੀ ਉੱਥੇ ਹੀ ਗਿਆ ਸੀ ਥੱਕ ਕੇ ਖੜੇ ਖੜੋਤੇ ਜਿਹਦੀ ਤੁਸੀਂ ਫੋਟੋ ਦਿੱਤੀ ਹੈ ਹੀ ਨਹੀਂ ਸੀ ਉਥੇ ਮੋਤੇ ਚਿੱਟੀ ਲੇਪ ਲਗਾਈ ਅੱਖਾਂ ਤੇ ਰੱਖੇ ਖੀਰੇ ਬਿਊਟੀ ਪਾਰਲਰ ਨਾ ਉਹਦਾ ਵਾ ਜਿੱਥੋਂ ਲਿਆਉਣੀ ਵੀਰੇ ਜੋਪ ਤੇਰੀ ਲਈ ਖਤਰਾ ਬਣ ਜੂ ਭੇਸ਼ ਬਦਲ ਕੇ ਛੱਡਦੀ ਆ ਜਿਹੜੀ ਉਹਦਾ ਮੇਕਅਪ ਕਰਦੀ ਉਹਨੂੰ ਵੀ ਨਾਲ ਲਿਆਈ ਦੋ ਮਿੰਟ ਖੜੋ ਬਾਬਾ ਜੀ 1 ਮਿੰਟ ਵਿੱਚ ਮੈਂ ਆਇਆ ਜਮਾ ਯਾ ਯਾ ਬਾਬਾ ਦੀ ਸੱਚੀ ਗੱਲ ਸੀ ਥੋਡੀ ਬਿਊਟੀ ਪਾਰਲਰ ਨਾਵਜਗਾਰਾ ਜਿੱਥੋਂ ਲੱਭੀਆਂ ਦੋਨੇ ਬਾਬਾ ਜੀ ਜਦੋਂ ਮੈਂ ਅੰਦਰ ਵੜਿਆ ਇਹਨੇ ਅੱਖਾਂ ਤੇ ਰੱਖੇ ਖੀਰੇ ਮੂੰਹ ਤੇ ਚਿੱਟੀ ਲੇਪ ਲਗਾਈ ਮੈਨੂੰ ਫੇਰ ਇਹਨਾਂ ਦੀ ਪਛਾਣ ਨਹੀਂ ਆਈ ਫਿਰ ਮੈਂ 2 ਮਿੰਟ ਰੁਕਿਆ ਬਾਬਾ ਮੇਰੇ ਦਿਮਾਗ 'ਚ ਇੱਕ ਸਕੀਮ ਸੀ ਆਈ ਫਿਰ ਮੈਂ ਭਰਿਆ ਜੱਗ ਪਾਣੀ ਦਾ ਇਹਨੇ ਮੂੰਹ ਤੇ ਸਿੱਧੀ ਧਾਰ ਲਾਈ ਫਾਇਦੋ ਲਿਆ ਬਾਬਾ ਜੀ ਨੇ ਮੇਰੇ ਮੂੰਹ ਤੋਂ ਪਾਊਡਰ ਇਹਨਾਂ ਦੀ ਸ਼ਗਲ ਫੋਟੋ ਨਾਲ ਮੈਚ ਸੀ ਆਈ ਫਿਰ ਮੈਂ ਦੋਨੋਂ ਨੂੰ ਫੜਿਆ ਤੇ ਉਹਨੂੰ ਬਾਹਰ ਲਿਆ ਕੇ ਇਹਨਾਂ ਨੇ ਚੰਗੀ ਰੇਲ ਬਣਾਈ ਫਿਰ ਮੈਂ ਦੋਨੋਂ ਨੂੰ ਸਿੱਟਿਆ ਗੱਡੀ 'ਚ ਫਿਰ ਸਿੱਧੀ ਗੱਡੀ ਤੁਹਾਡੇ ਕੋਲੇ ਲਾਈ ਆਹ ਰੇ ਬਾਬਾ ਜੀ ਦੋਨੇ ਦੇਖੋ ਇਹੀ ਆ ਫੋਟੋ ਵਾਲੀ ਮਾਈ ਉਹ ਤਾਂ ਠੀਕ ਆ ਆ ਬੀਬਾ ਇਹਨੂੰ ਛੱਡਣ ਨਾਲ ਬਾਈ ਇਹੀ ਆ ਬਾਬਾ ਜੀ ਉਹ ਜਿਹੜੀ ਜਾਂਦੀ ਹੈ ਇਹਨਾਂ ਦਾ ਪੇਸ ਬਦਲਾਈ ਤਾਈਓ ਬਾਬਾ ਜੀ ਇਹ ਨਾਲ ਇੱਥੇ ਆ ਬਿਠਾਈ ਬਾਬਾ ਜੀ ਇੱਕ ਗੱਲ ਦੱਸੋ ਮੈਂ ਪਾਰਲਰ ਚ ਜਾ ਕੇ ਮੂੰਹ ਤੇ ਚਿੱਟੀ ਲੇਪ ਲਗਾਈ ਪਰ ਤਾਮੀ ਠੋਡੇ ਸਿਆੰਜ ਕਿਵੇਂ ਮੈਂ ਆ ਗਈ ਬੀਬਾ ਜੋਬ ਮੇਰੀ ਨੂੰ ਖਤਰਾ ਹੋ ਗਿਆ ਤਾਈ ਲੱਭਣਾ ਪੈ ਗਿਆ ਤੈਨੂੰ ਮੈਂ ਵੀ ਪਹਿਲਾਂ ੱੱਕੇ ਖਾ ਗਿਆ ਆ ਗਿਆ ਅੱਗੇ ਪਤਾ ਵਾ ਤੈਨੂੰ ਬਾਬਾ ਜੀ ਮੂੰਹ ਤੇਰੀ ਮੈਨੂੰ ਕਿ ਫਰਦ ਨਾਲ ਭਜਾਈ ਨਾਲੇ ਲਾ ਕੇ ਚਿੱਟਾ ਪਾਊਡਰ ਸਾਡੇ ਕੋਲੋਂ ਜਾ ਮੈਂ ਬਚਾਈ ਤੇ ਤੂੰ ਹੀ ਸਾਰੀ ਮਸਲੇ ਦੀ ਜੜ ਤੈਨੂੰ ਨਾਲ ਲਈ